ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਆ ਤੁਸੀਂ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ।
ਪਰੇ ਹੋ ਜੀ।
ਰਿਕੁਐਸਟ ਬੇਨਤੀ ਕਰਦੇ ਆ ਕਿ ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ। ਧੰਨਵਾਦ ਸਾਰਿਆਂ ਦਾ ਸਾਡੀਆਂ ਵੀਡੀਓ ਵੇਖਣ ਲਈ। ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਆ ਜਾਂਦਾ, ਕੋਈ ਮਾਤੜ ਆਪਣੀ ਖਰੀਦਦਾਰੀ ਕਰ ਸਕੇ। ਅੱਜ ਦੀ ਆਪਣੀ ਵਿਜ਼ਿਟ ਪਿੰਡ ਠੱਠੀਆਂ ਮਹੰਤਾਂ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਵੀ ਤਰਨਤਾਰਨ ਸਾਹਿਬ, ਬਾਈ ਅਰਸ਼ ਦੇ ਫਾਰਮ ਤੇ ਪਹੁੰਚੇ ਆ। ਦੋ ਵਹਿੜਾਂ ਲੈ ਕੇ ਆਇਆ ਬਿਲਕੁਲ ਤਿਆਰੀ ਤੇ। ਵਧੇਰੇ ਜਾਣਕਾਰੀ ਕਰਾਂਗੇ ਸਾਂਝੀ, ਬਣੇ ਰਹੋ ਐਂਡ ਤੱਕ। ਜਾਇਜ਼ ਕੀਮਤ ਦੇ ਵਿੱਚ ਖਰੀਦਦਾਰੀ ਕਰਾਉਣੇ ਆ, ਜੁੜੇ ਰਹੋ ਜੀ। ਬਾਈ ਅਰਸ਼, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਤਿ ਸ੍ਰੀ ਅਕਾਲ। ਠੀਕ ਵਧੀਆ ਵਧੀਆ, ਬੜੀ ਕਿਰਪਾ ਤੁਹਾਡੀ ਜੀ।
ਕਿੱਦਾਂ, ਠੀਕ ਏ? ਸ਼ੁਕਰ ਹੈ ਰੱਬ ਦਾ ਜੀ।
ਹਾਂਜੀ, ਵਧੀਆ, ਕਿਰਪਾ ਕਿਰਪਾ ਸੰਧੂ ਸਾਹਿਬ, ਤੁਸੀਂ ਦੱਸੋ ਜੀ।
ਹੋਰ ਸੁਣਾ? ਓਕੇ ਰਿਪੋਰਟਾਂ?
ਵਧੀਆ ਵਧੀਆ ਵੀਰ, ਕਿਰਪਾ ਮਹਾਰਾਜ।
ਚੱਲ ਸ਼ੁਕਰ ਆ। ਤੇ ਐਡਰੈਸ ਕਰੀਏ ਨੋਟ?
ਹਾਂਜੀ, ਪਿੰਡ ਠੱਠੀਆਂ ਮਹੰਤਾਂ, ਤਹਿਸੀਲ ਤਰਨਤਾਰਨ, ਜ਼ਿਲ੍ਹਾ ਵੀ ਤਰਨਤਾਰਨ। ਫੋਨ ਨੰਬਰ 9815969717।
ਠੀਕ ਆ।
ਹਾਂਜੀ ਹਾਂਜੀ, ਦੋ ਵੀਰ ਜੀ, ਬਹੁਤ ਨਗੀਨੇ ਹੀ ਆ ਸ਼ਾਹ ਜੀ, ਵੇਖੋ
ਤੇ ਦੋ ਵਹਿੜਾਂ ਆ ਗਈਆਂ ਹਨਾ। ਇਹ ਜਿਹੜੀ ਪਹਿਲੇ ਨੰਬਰ ਤੇ ਇੱਧਰ ਲੱਗੀ, ਇਹ ਕਿੰਨਾ ਟਾਈਮ ਰਹਿ ਗਿਆ ਸੂਣ ਦੇ ਵਿੱਚ?
ਵੀਰ ਜੀ, ਇਹ 5-7 ਦਿਨ ਕੱਢ ਜੂ ਵੱਛੀ ਵੀਰ ਜੀ, ਬਣਦੀ ਬੁੰਦੀ ਬਹੁਤ ਜ਼ਿਆਦੀ ਹੈ।
ਘਰ ਹਾਂ ਚੰਗੀ ਹਨਾ, ਤੇ ਥਣ ਥੁਣ ਵੀ ਚੰਗਾ ਲੱਗਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਵੀਰ ਜੀ, ਬਹੁਤ ਜ਼ਿਆਦੀ ਚੰਗੀ ਸ਼ਾਹ ਜੀ।
ਕਿਆ ਬਾਤ ਹੈ, ਬਿਲਕੁਲ ਓਕੇ ਆ। ਚੌਂ ਗੁੱਠਾਂ ਦੇ ਥਣ ਲੱਗਾ ਏ। ਨਿੱਕੀ ਜੀ ਜਿਹੜੀ ਫੇਸ ਕੁਆਲਿਟੀ ਆ, ਨਿੱਕਾ ਨਿੱਕਾ ਗੋਲ ਕੰਨ ਆ ਤੇ ਕ੍ਰੋਸ ਅੰਗ ਆ।
ਸੰਧੂ ਸਾਹਿਬ ਵੇਖੋ, ਬਰੀਡ ਵੇਖੋ ਵੱਛੀ ਦੀ, ਸ਼ਾਹੀ ਵੇਖੋ।
ਵਾਹ, ਹਾਂ ਪੂਰੀਆਂ ਸੀਲੀਆਂ ਸਾਲੀਆਂ ਹਨਾ, ਚਾਰੂ ਚੂਰੂ ਵੀ ਪੂਰੀ ਓਕੇ ਆ।
ਮੈਂ ਨਾ ਵੀਰ ਜੀ ਬਿਲਕੁਲ ਠੰਡੀ, ਇਹੋ ਜੀ ਗੱਲ ਨਹੀਂ, ਬਿਲਕੁਲ ਸਰਾ ਜੀ।
ਚਲੋ ਤੋਰਾ ਤਾਰਾ ਕਰਵਾ ਦਈਏ ਚੈੱਕ। ਟਾਈਮ ਸਹੀ ਅੰਦਾਜ਼ੇ ਕਿ ਨਾ ਕਿੰਨਾ ਕੁ ਹੋਰ ਹੈ?
ਵੀਰ ਜੀ 5 ਦਿਨ ਕੱਢਦੀ ਬੱਚੀ, 5 ਦਿਨ ਵੀਰ ਜੀ।
5 ਦਿਨ ਹੋਰ ਹਨਾ।
20 17 18 ਕਿਲੋ ਦੁੱਧ ਭਰਿਆ ਇਹਨੇ ਪਿਛਲੇ ਸੂਏ, ਪਹਿਲੇ ਸੂਏ।
ਚੰਗਾ ਲੇਵਾ ਲੂਵਾ ਲਾਈ ਬੈਠੀ ਹੈ ਨਾ ਕਰਮ ਵਾਲੇ।
ਮੈਂ ਨਾ ਵੀਰ ਜੀ ਇਹ ਭਲਵਾਨਾਂ ਨੂੰ ਉਤਰੂਗੀ ਹੁਣ 5 ਦਿਨ।
ਕਿਆ ਬਾਤ ਹੈ, ਸੋਹਣੀ ਹਨਾ ਜਿੰਨੀ ਵੀ ਹੈਗੀ ਆ ਸੱਜਣੋ। ਸੂਆ ਕਿੰਨਵਾਂ? ਦੂਸਰਾ, ਦੂਜਾ ਸੂਆ ਆ ਗਈ।
ਵੀਰ ਜੀ ਦੂਜੇ ਸੂਏ ਆ, ਪਹਿਲਾਂ ਨੂੰ ਹੁਣੇ ਕੰਨੀਆਂ ਬਰਾਬਰ ਕਰਨ ਦੇ ਹੀ ਸ਼ਾਹੀ।
ਠੀਕ ਆ, ਜਵਾਨ ਹੁੰਦੀ ਸੱਜਣੋ।
ਹਾਂਜੀ ਹਾਂਜੀ,
ਲਓ ਜੀ, ਕਿਆ ਬਾਤ ਹੈ। ਤੇ ਲੁੱਸ ਲੁੱਸ ਕਰਦੀ ਆ। ਲਓ ਜੀ, ਤੇ ਜਾਇਜ਼ ਹੀ ਆ ਫਿਰ ਕੀਮਤ ਰਹੂਗੀ।
ਚਲੋ ਹਾਂਜੀ ਹਾਂਜੀ, ਕੀ
ਠੀਕ ਆ। ਇਹ ਕਿੰਨੇ ਦੀ ਕਰ ਦਈਏ ਜੈਸ ਨੂੰ ਬਾਈ ਜੀ?
ਸੰਧੂ ਸਾਹਿਬ ਤੁਹਾਡੇ ਸਾਹਮਣੇ ਵੇਖ ਲਓ ਬਾਜ਼ਾਰ ਕਿੰਨਾ, ਪਰ ਆਪਾਂ ਬਾਜ਼ਾਰ ਨਾਲੋਂ ਛੋਟਾ ਜਿਹਾ ਰੇਟ ਕਰ, ਬਿਲਕੁਲ ਛੋਟਾ, ਕੋਈ 65 ਨਹੀਂ, ਕੋਈ 70 ਨਹੀਂ।
ਜਾਇਜ਼ ਕਰਕੇ ਹਨਾ, ਦੇਣ ਵਾਲੀ ਗੱਲ ਕਰਨੀ ਆ ਜੀ।
ਮੁੱਲ ਕਰਾਉਣ ਨੂੰ 60 ਕਰਾ ਲਓ, 62 ਕਰਾ ਲਓ ਵੀਰ, 60,000 ਚੋਂ 2000 ਰੁਪਇਆ ਤੁਹਾਡਾ ਮਾਣ।
ਠੀਕ ਆ, 57 ਤੇ 58,
ਹਾਂਜੀ, 57,000 ਰੁਪਏ ਦੇ ਦਾਂਗੇ।
57 ਦੀ।
ਹਾਂਜੀ ਵੀਰ ਜੀ, ਹਾਂਜੀ
ਚਲੋ ਠੀਕ ਆ। ਅੱਗੇ ਕ੍ਰੋਸ ਅੰਗ ਵਿੱਚ ਜਰਸੀ ਆ ਗਈ ਨਾ, ਐਚ ਐਫ ਤੇ ਜਰਸੀ ਦਾ ਕ੍ਰੋਸ, ਐਰਸ਼ਰ ਤਿੰਨੇ ਵੈਰਾਈਟੀਆਂ ਆਈਆਂ ਰਲ ਗਈਆਂ।
ਹਾਂਜੀ ਵੀਰ ਜੀ, ਜਰਸੀ ਐਰ ਸ਼ਹਿਰ ਮਿਕਸ ਜੀ। ਹਾਂਜੀ ਹਾਂਜੀ
ਤੇ ਕਿਹੜੇ ਸੀਮਨ ਦੀ ਆ?
ਵੀਰ ਜੀ, ਇਹ 16 129 ਦੀ ਆ।
ਅੱਛਾ ਜੀ, 16 129।
ਹਾਂਜੀ ਹਾਂਜੀ ਹਾਂਜੀ
ਠੀਕ ਆ। ਤੇ ਖੁੱਲ ਕੇ ਤੋਰਾ ਕਰਵਾਈਏ ਜੇਗਾ। ਸੂਆ ਦੂਜਾ ਹੋਣਾ ਨਾ ਇਹਦਾ।
ਹਾਂਜੀ ਵੀਰ ਜੀ, ਦੂਜਾ ਵੀ ਵੱਛੀ
ਸਮਾਂ ਕਿੰਨਾ ਰਹੇਗਾ ਇਹਦਾ?
ਵੀਰ ਜੀ, ਇਹ 10 ਦਿਨ ਲੈ ਜੂ ਵੱਛੀ, ਇਹ ਬਣਦੀ ਬੂੰਦੀ ਵੀਰ ਜੀ ਬਹੁਤ ਜ਼ਿਆਦਾ।
10 ਦਿਨ। ਇਹ ਦੂਸਰਾ ਸੂਆ ਤੇ ਪਲੂਣ ਆ, ਦੂਸਰਾ ਸੂਆ ਆ ਗਈ ਹਨਾ।
ਨਹੀਂ ਨਹੀਂ, ਦੂਜਾ ਸੂਆ ਵੀਰ ਜੀ, ਦੂਜਾ।
ਲਓ ਜੀ।
ਥਣ ਗੁਲਾਬੀ ਵੇਖੋ, ਸੁਰਖੀ ਵਾਲੇ ਥਣ ਸੰਧੂ ਸਾਹਿਬ।
ਹਾਂ, ਗੁਲਾਬੀ ਥਾਂ ਦੀ ਹੈ।
ਥਣਾਂ ਵਾਲੇ ਫੋਕਸ ਮਾਰੋ ਜੀ।
ਵੱਛੀ ਬੜੀ ਪਿਆਰੀ ਆ ਬਿਲਕੁਲ, ਹਨਾ?
ਬਹੁਤ ਜ਼ਿਆਦੀ ਸਿਬਲੀ ਹੈ।
ਫੇਸ ਕੁਆਲਿਟੀ ਵਿਖਾ ਦੇ, ਮੁਖੜਾ ਮਖੜਾ ਅੱਗੋਂ ਕਰਾਂ। ਕੀ ਬਾਤ ਹੈ। ਲਓ ਜੀ ਸੱਜਣੋ, ਫੇਸ ਕੁਆਲਿਟੀ ਬੜੀ ਸੋਹਣੀ ਆ ਵੱਛੀ ਦੀ। ਸੂਆ ਦੂਜਾ, ਸਮਾਂ 10 ਦਿਨ ਦਾ ਬਾਕੀ ਰਹਿ ਗਿਆ ਸੂਣ ਦੇ ਵਿੱਚ।
ਵੱਛੀ ਸਾਈ ਬਣਦੀ ਬਹੁਤ ਸੰਧੂ ਸਾਹਿਬ ਜੀ, ਬਹੁਤ ਜ਼ਿਆਦਾ।
ਹਾਂ, ਪੂਰੇ ਟੱਪ ਟੁੱਪ ਲਾ ਜੂ, ਕਿਉਂਕਿ ਟੱਪ ਇਸ ਹਿਸਾਬ ਨਾਲ ਲਾਏ ਜਾਂਦੇ ਆ, ਮਗਰ ਢਿੱਲ ਢੁੱਲ ਹਵਾਨੇ 'ਚ ਹੋਵੇ ਤੇ ਫੇਰ ਹੀ ਟੱਪ ਲੱਗਦੇ ਆ। ਤੇ ਜਿਹੜਾ ਹਵਾਨੇ 'ਚ ਢਿੱਲ ਬਹੁਤ ਸਪੇਸ ਪਈ ਆ, ਬਾਕੀ ਸਾਰਾ ਕੱਢ ਕੇ ਲਾਲ ਲੁੜ ਭਰ ਕੇ ਕਰਮਾਂ ਵਾਲੀ ਪੂਰੀ ਫਿਰ ਬਣ ਕੇ ਸੂਊਗੀ। ਤੇ ਬਾਈ ਇਸ ਸਮਾਂ 10 ਦਿਨ ਤੋਂ 12 ਵੀ ਖੜ ਸਕਦੀ ਹਨਾ, ਖੁੱਲੇ ਡੁੱਲੇ ਖੜ ਸਕਦੀ ਹੈ।
ਵੀਰ ਜੀ 10 ਦਿਨ, 10 ਦਿਨ ਵੀਰ ਜੀ, 10 ਦਿਨ ਵੱਛੀ ਲੈ ਠੰਡੀ ਧੀਰੀ ਵਿੱਚ ਵੇਖੋ, ਸੁਰਖੀਆਂ ਵਾਲੇ ਥਣ ਵੇਖੋ, ਐ ਗੁਲਾਬੀ ਥਣ ਵੇਖੋ, ਬਹੁਤ ਜ਼ਿਆਦੀ ਢਿੱਲ ਵੀਰ ਜੀ ਵੱਛੀ।
ਕੀ ਬਾਤ ਹੈ, ਢਿੱਲ ਢਿੱਲ ਬੜੀ ਪਈ ਆ ਜੇ। ਹਾਂ,
ਵੇਖੋ ਸੰਧੂ ਸਾਹਿਬ, ਗਾੜੀ ਆ ਬਹੁਤ ਜ਼ਿਆਦਾ ਚੱਡਾ ਬਣਾਉਂਦੀ ਵੱਛੀ, ਇੱਥੇ ਪਾਂਡੀ ਪਾ ਦਿੰਦੀ ਹੈ।
ਵੱਛੀ ਦਾ ਕੱਦ ਵਜਨ ਵੀ ਸੋਹਣਾ ਲੱਗਾ।
ਹਾਂਜੀ, ਵਜਨ ਇਹਦਾ ਵੀ ਸਾਹਿਬ ਜੀ ਅੱਜ ਕੋਈ 70 ਨਹੀਂ, ਕੋਈ 75 ਨਹੀਂ, 65,000 ਚੋਂ ਤੁਹਾਡਾ ਮਾਣ, 5000 ਤੁਹਾਡਾ ਮਾਣ, 2000 ਤੁਹਾਡੇ ਚੈਨਲ ਦਾ ਮਾਣ, 58,000 ਦੀ ਵੱਛੀ ਦੇ ਦੇਣੀ ਹੈ।
ਕਿੰਨੇ ਦੀ ਦੇ ਦਈਏ ਬਾਈ ਜੀ? ਅੱਛਾ, 55 ਦੀ ਨਾ ਕਰ ਦਈਏ, 55 ਦੀ ਨਾ ਜੈਸ ਨੋ ਕਰ ਦਈਏ, ਕਰ ਦਈਏ ਐਂਡ ਵਾਲਾ ਪੀਸ ਕਰ ਦਈਏ ਹਨਾ।
58, 58 ਦੀ ਨਹੀਂ, ਧੱਕਾ ਦੇ ਦਾਂਗੇ 55,000 ਦੀ ਸੰਧੂ ਤੁਹਾਡਾ ਮਾਣ ਜੋ ਹੋਰ ਨਹੀਂ ਕਿਸੇ ਤੋਂ ਘੱਟ।
ਚਲੋ ਸੱਜਣੋ, 55,000 ਰੁਪਈਏ ਦੇ ਵਿੱਚ ਜੈਸ ਨੋ ਇਹ ਜਿਹੜੀ ਵੱਛੀ ਮਿਲ ਜੂਗੀ। ਮਗਰਲਾ ਪੀਸ ਪੀਸ ਦੋਵੇਂ ਵੈਸੇ ਚੰਗੇ ਨੇ, ਦੁਧਾਰੂ ਆ, ਦੁੱਧ ਵਾਲੇ ਨੇ।
ਵੀਰ ਜੀ, ਬਹੁਤ ਜ਼ਿਆਦੀਆਂ ਚੰਗੀਆਂ 20-20 ਕਿਲੋ ਸਰੀ ਵਹਿੜਾਂ ਸ਼ਾਹ ਜੀ, 20-20 ਸਰੀ।
ਹਾਂ, ਚੰਗੀਆਂ।
ਢੱਲਾ ਢੁੱਲਾ ਬਹੁਤ ਆ ਵੱਛੀ ਤੇ ਬਣ ਬਣ ਭਲਵਾਨਾਂ ਨੂੰ ਤੁਰੂ ਸੰਧੂ ਸਾਹਿਬ।
ਵਾਹ, ਤੇ ਖਰੀਦਦਾਰੀ ਆਪਣੀ ਕਰਿਓ ਪਿੰਡ ਠੱਠੀਆਂ ਮਹੰਤਾਂ ਪਹੁੰਚ ਕੇ ਬਾਈ ਅਰਸ਼ ਦੇ ਫਾਰਮ ਤੇ।
ਇਹ ਸੀਮਨ ਬਹੁਤ ਜ਼ਿਆਦਾ ਚੰਗੀ ਹੈ ਵੀਰ ਜੀ, ਬਰੀਡ ਬਰੂਡ ਬਹੁਤ ਚੰਗੀ ਹੈ।
ਠੀਕ ਹੈ ਜੀ, ਤੇ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।